ਸਮਾਇਆ। ਕਹੋ ਨਾਨਕ ਭਰਮ ਕਟੇ ਕਿਵਾੜਾ, ਬਹੁਰ ਨ ਹੋਈਐ ਜੋ ਲਾਜੀਓ। ਝਿਮ ਝਿਮ ਬਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਝਿਮ ਝਿਮ ਬਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਝਿਮ ਝਿਮ ਬਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਵਾਹਿਗੁਰੂ। ਝਿਮ ਝਿਮ ਬਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਮਨ ਪੀਵੈ ਸੁਣ ਸ਼ਬਦ ਵਿਚਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ।
ਮਨ ਪੀਵੈ ਸੁਣ ਸ਼ਬਦ ਵਿਚਾਰ, ਮਨ ਪੀਵੈ ਸੁਣ ਸ਼ਬਦ ਵਿਚਾਰਾ।
ਮਨ ਪੀਵੈ ਸੁਣ ਸ਼ਬਦ ਵਿਚਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ।
ਮਨ ਪੀਵੈ ਗੁਰ ਸ਼ਬਦ ਵਿਚਾਰ, ਮਨ ਪੀਵੈ ਗੁਰ ਸ਼ਬਦ ਵਿਚਾਰਾ।
ਝਿਮ ਝਿਮ ਵਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਝਿਮ ਝਿਮ ਵਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਝਿਮ ਝਿਮ ਵਰਸੈ ਜੀ ਅੰਮ੍ਰਿਤ ਵਾਵਾ ਅੰਮ੍ਰਿਤ ਧਾਰਾ। ਝਿਮ ਝਿਮ ਵਰਸੈ ਜੀ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ। ਵਾਹਿਗੁਰੂ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਚਰਨ ਤੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਲਾਇਆ। ਚਰਨਾ ਅੰਮ੍ਰਿਤ ਸਿੱਖਾਂ ਪਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦਿਖਾਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਰੱਬ ਧਰਤੀ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ
ਰੱਬ ਨਾਨਕ ਦੇਵ ਬਣ ਆਇਆ।
ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਨਾਨਕ ਦੇਵ ਬਣ ਆਇਆ।
ਰੱਬ ਧਰਤੀ ਦੀ ਪੁਕਾਰ ਸੁਣ ਕੇ
ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ
ਪੁਕਾਰ ਸੁਣ ਕੇ।
ਧਰਤੀ ਦੀ ਜੀ ਪੁਕਾਰ ਸੁਣ ਕੇ, ਧਰਤੀ
ਜੀ ਪੁਕਾਰ ਸੁਣ ਕੇ।
ਧਰਤੀ ਦੀ ਜੀ ਪੁਕਾਰ ਸੁਣ ਕੇ, ਧਰਤੀ ਦੀ ਜੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ
ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ।
ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦਿਖਾਇਆ। ਚਾਰੇ ਪੈਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਗ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਲ ਪਰਮ ਦਾ ਪੈਰਾਂ ਉੱਪਰ ਸੀਸ ਨਵਾਇਆ। ਰਾਣਾ ਰੰਗ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਲ ਪਰਮ ਕਾ ਪੈਰਾਂ ਉੱਪਰ ਸੀਸ ਨਵਾਇਆ। ਕਲ ਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਨਾਇਆ। ਕਲ ਤਾਰਨ ਗੁਰ ਨਾਨਕ ਆਇਆ। ਰੱਬ ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ
ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ।
ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ ਪੁਕਾਰ ਸੁਣ ਕੇ
ਰੱਬ ਨਾਨਕ ਦੇਵ ਬਣ ਆਇਆ। ਧਰਤੀ ਦੀ
ਪੁਕਾਰ ਸੁਣ ਕੇ ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਜਿਉ ਕਰ ਸੂਰਜ ਨਿਕਲਿਆ, ਤਾਰੇ ਤਾਰੇ ਛਪ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰ ਤਰੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰ ਤਰੋਆ। ਸੂਰਜ ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ। ਸੂਰਜ ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ। ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜ
ਗੱਜਿਆ। ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ। ਪਾਪਾਂ ਨੂੰ ਸੀ ਪਈਆਂ ਭਾਜੜਾਂ।
ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ। ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ। ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ
ਵਾਂਗੂ ਗੱਜਿਆ।
ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ। ਪਾਪਾਂ ਨੂੰ ਸੀ
ਪਈਆਂ ਭਾਜੜਾਂ।
ਪਾਪਾਂ ਪਾਪਾਂ ਨੂੰ ਜੀ ਪਈਆਂ ਭਾਜੜਾਂ। ਪਾਪਾਂ ਨੂੰ ਜੀ ਪਈਆਂ ਭਾਜੜਾਂ। ਪਾਪਾਂ ਨੂੰ ਜੀ ਪਈਆਂ ਭਾਜੜਾਂ। ਪਾਪਾਂ ਨੂੰ ਜੀ ਭਾਜੜਾ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ
ਤੇ ਸ਼ੇਰ ਵਾਂਗੂ ਗੱਜਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਗੱਜਿਆ, ਨੂੰ ਸੀ ਪਈਆਂ ਭਾਜੜਾਂ।
ਪਾਪਾਂ ਬਾਬਾ ਬਾਬਾ ਪੈਰ ਧਰੈ, ਪੂਜਾ ਪੂਜਾ ਆਸਣ ਥਾਪਣ ਸੁਆ। ਸਿੱਧ ਆਸਨ ਸਭ ਜਗਤ ਦੇ। ਨਾਨਕ ਨਾਨਕ ਆਦ ਮਤੇ ਜੇ ਕੋਆ, ਘਰ ਘਰ ਅੰਦਰ ਧਰਮਸ਼ਾਲ। ਘਰ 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 ਅੰਦਰ ਧਰਮਸ਼ਾਲ ਹੋਵੈ ਕੀਰਤਨ ਸਦਾ ਬਸੋਆ। ਸਿੱਧ ਆਸਨ ਸਭ ਜਗਤ ਦੇ। ਨਾਨਕ ਨਾਨਕ ਆਦ ਮਤੇ ਜੇ ਕੋਆ। ਸਿੱਧ ਸਿੱਧ ਆਸਨ ਨਾਨਕ ਮੱਤਾ ਹੋ ਗਏ। ਡੇਰੇ ਡੇਰੇ ਜੋਗੀਆਂ ਦੇ ਨਾਨਕ ਮੱਤਾ ਹੋ ਗਏ। ਓਏ ਵੱਜੀਆਂ ਰਵਾਬਾਂ ਤੇਰੀਆਂ, ਡੇਰੇ ਜੋਗੀਆਂ ਦੇ ਨਾਨਕ ਮੱਤਾ ਹੋ ਗਏ। ਵੱਜੀਆਂ ਰਵਾਬਾਂ ਤੇਰੀਆਂ, ਰਵਾਬਾਂ ਤੇਰੀਆਂ, ਡੇਰੇ ਜੋਗੀਆਂ ਦੇ ਨਾਨਕ ਮੱਤਾ
ਹੋ ਗਏ। ਵੱਜੀਆਂ ਰਵਾਬਾਂ ਤੇਰੀਆਂ,
ਵੱਜੀਆਂ ਜੀ ਰਵਾਬਾਂ ਤੇਰੀਆਂ, ਵੱਜੀਆਂ ਜੀ ਰਵਾਬਾਂ ਤੇਰੀਆਂ,
ਵੱਜੀਆਂ ਜੀ
ਰਵਾਬਾਂ ਤੇਰੀਆਂ, ਵੱਜੀਆਂ ਜੀ ਰਵਾਬਾਂ ਤੇਰੀਆਂ। ਡੇਰੇ ਜੋਗੀਆਂ ਦੇ ਨਾਨਕ ਮੱਤਾ ਹੋ ਗਏ। ਵੱਜੀਆਂ ਰਵਾਬਾਂ ਤੇਰੀਆਂ, ਡੇਰੇ ਜੋਗੀਆਂ ਦੇ ਨਾਨਕ ਮੱਤਾ ਹੋ ਗਏ। ਹੋ ਵੱਜੀਆਂ ਰਵਾਬਾਂ ਤੇਰੀਆਂ, ਡੇਰੇ ਜੋਗੀਆਂ ਦੇ
ਨਾਨਕ ਮੱਤਾ ਹੋ ਗਏ। ਵੱਜੀਆਂ ਰਵਾਬਾਂ ਤੇਰੀਆਂ,
ਡੇਰੇ ਜੋਗੀਆਂ ਦੇ ਨਾਨਕ ਮੱਤਾ। ਵਾਹ ਵਾਹ।
ਵੱਜੀਆਂ ਰਵਾਬਾਂ ਤੇਰੀਆਂ।
ਘਰ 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 ਅੰਦਰ ਧਰਮਸ਼ਾਲ, ਘਰ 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 ਅੰਦਰ ਧਰਮਸ਼ਾਲ ਹੋਵੈ ਕੀਰਤਨ ਸਦਾ ਵਿਸਵਾ। ਬਾਬੇ ਬਾਬੇ ਤਾਰੀ ਚਾਰ ਚੱਕ, ਬਾਬੇ ਬਾਬੇ ਤਾਰੇ ਚਾਰ ਚੱਕ, ਨੌ ਖੰਡ ਪਿਰਥਮੀ ਸੱਚਾ ਢੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪਿਰਥਮੀ ਸੱਚਾ ਢੋਆ। ਨੌ ਖੰਡ ਪਿਰਥਮੀ ਦਾ ਤੂੰ ਬਣਿਆ ਸੱਚਾ ਢੋਆ ਸਤਿਗੁਰ ਜੀ। ਨੌ ਖੰਡ ਨੌ ਖੰਡ ਪਿਰਥਮੀ ਦਾ ਤੂੰ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ।
ਨੌ ਖੰਡ ਪ੍ਰਿਥਵੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪ੍ਰਿਥਵੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ।
ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਸੱਚਾ,
ਚਾਰੇ ਚੱਕ ਤਾਰ ਦਿੱਤੇ।
ਪਿਰਥਮੀ ਪਿਰਥਮੀ ਦਾ ਬਣਿਆ ਸੱਚਾ ਢੋਆ,
ਚਾਰੇ ਚੱਕ ਤਾਰ ਦਿੱਤੇ।
ਗੁਰਮੁਖ ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਚਾਰੇ ਚੱਕ ਤਾਰ ਦਿੱਤੇ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ
ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪ੍ਰਿਥਵੀ ਦਾ ਬਣਿਆ ਸੱਚਾ ਢੋਆ,
ਚੱਕ ਤਾਰ ਦਿੱਤੇ। ਵਾਹਿਗੁਰੂ। ਪਰਮ ਪਰਮ ਸਨਮਾਨਯੋਗ ਯੁਗੋ ਯੁਗੋ ਯੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਵਾਲੀਏ ਕੁਲ ਜਹਾਨ ਕੁਲ ਕਾਇਨਾਤ ਦੇ ਰਹਿਬਰ, ਸੱਬੇ ਸੱਬੇ ਸਾਂਝੀਵਾਲ ਦੇ ਪ੍ਰਤੀਕ ਪ੍ਰਤੱਖ ਪਾਵਨ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਸਿੱਖ ਜਗਤ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਉਤਸਵ ਦੀ ਖੁਸ਼ੀ ਦੇ ਵਿੱਚ ਨਗਰ ਕੀਰਤਨ ਪ੍ਰਭਾਤ ਫੇਰੀ ਦੇ ਰੂਪ ਵਿੱਚ ਇਸ ਸਥਾਨ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਵਿਖੇ ਇਕੱਤਰ ਹੋਈ ਸਾਧ ਸੰਗਤ ਜੀਓ, ਸਾਰੇ ਹੀ ਵਡਭਾਗੇ ਹਾਂ ਜਿਨ੍ਹਾਂ ਨੂੰ ਪਰਮ ਪਿਤਾ ਨੇ ਅੰਮ੍ਰਿਤ ਵੇਲੇ ਉੱਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਬਹੁਤ ਦੂਰ ਤੋਂ ਸੰਗਤਾਂ ਢਿਲਵਾਂ ਤੋਂ, ਕੇਸਰ ਵਾਲੇ ਤੋਂ, ਬਰਨਾਲਾ ਰੋਡ ਤੋਂ, ਜਿਨ੍ਹਾਂ ਨੂੰ ਗੁਰਬਾਣੀ ਨਾਲ ਪਿਆਰ ਹੈ, ਹਾਜ਼ਰੀ ਭਰ ਰਹੇ ਹੋ। ਵਾਹਿਗੁਰੂ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੇ। ਆਓ ਜੀ ਲਵਾਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ। ਸਾਹਿਬੇ ਕਮਾਲ ਦੁਸ਼ਟ ਦਮਨ ਸਰਬੰਸ ਦਾਨੀ ਪਿਤਾ, ਜੀਵਨ ਦਾਤੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਵੱਲੋਂ ਬਖਸ਼ਿਸ਼ ਗੁਰੂ ਫਤਿਹ ਦਾ ਨਾਅਰਾ ਬੁਲੰਦ ਕਰਕੇ ਪਾਈਏ ਆਪਸ ਵਿੱਚ ਫਤਿਹ ਦੀ ਸਾਂਝ। ਸਰਬੱਤ ਸਾਧ ਸੰਗਤ ਪਿਆਰ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸੰਗਤਾਂ ਦਾ ਧੰਨਵਾਦ। ਭੈਣਾਂ ਨੇ ਬੜੇ ਸੋਹਣੇ ਪਿਆਰ ਨਾਲ ਗੁਰੂ ਸਾਹਿਬ ਜੀ ਦੀ ਇਹ ਬਾਣੀ ਦਾ ਸਤਿਕਾਰ ਹੈ, ਨਗਰ ਦੀ ਸੰਗਤ ਦਾ ਸਤਿਕਾਰ ਹੈ। ਔਰ ਖਾਸ ਕਰਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਵਧੀਆ ਪ੍ਰਬੰਧ ਚੱਲ ਰਿਹਾ ਤਾਂ ਭੈਣਾਂ ਕਰਕੇ ਚੱਲ ਰਿਹਾ। ਬਹੁਤ ਕਿਰਪਾ ਪਾਤਸ਼ਾਹ ਜੀ ਦੀ। ਸੋ ਧੰਨਵਾਦ, ਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਕੱਲ੍ਹ ਆਪਾਂ ਇਤਿਹਾਸ ਨੂੰ ਵਿਰਾਮ ਦਿੱਤਾ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਿਸ ਤਰ੍ਹਾਂ ਆਪਣੀ ਵਿਆਹ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦਾ ਹੱਥਾਂ ਵਿੱਚ ਕੰਮਾਂ ਵਿੱਚ ਹੱਥ ਵਟਾਇਆ, ਨਾਲ ਨਾਲ ਕੀਰਤਨ, ਨਾਲ ਨਾਲ ਸੱਚ ਦਾ ਉਪਦੇਸ਼, ਕਿਸ ਤਰ੍ਹਾਂ ਸਾਡੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਕੀ ਸਾਡੀ ਮਰਜ਼ਾਦਾ, ਬੱਚਿਆਂ ਦਾ ਪਾਲਣ ਪੋਸ਼ਣ, ਕਿਸ ਤਰ੍ਹਾਂ ਪਿਤਾ ਕਾਲੂ ਜੀ ਨੇ ਜ਼ਿੰਮੇਵਾਰੀ ਨਿਭਾਈ, ਇਹ ਆਪਾਂ ਸਾਰਾ ਕੱਲ੍ਹ ਬਖੂਬੀ ਸਮਝਿਆ ਸਾਰਿਆਂ ਨੇ ਮੇਰੇ ਸਮੇਤ। ਸੋ ਹੁਣ ਇੱਕ ਟਰਨਿੰਗ ਪੁਆਇੰਟ ਆਉਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਚੁੱਪਚਾਪ ਹੋ ਜਾਂਦੇ, ਗੰਭੀਰ ਹੋ ਜਾਂਦੇ। ਹੁਣ ਉਹਦੇ ਪਿੱਛੇ ਆਪਾਂ ਕਾਰਨ ਸੋਚਾਂਗੇ, ਪੜ੍ਹਦੇ ਹਾਂ। ਮੇਨ ਕਾਰਨ ਸੀ ਲੋਕਾਂ ਦੀ, ਸਾਰਿਆਂ ਦੀ ਚਿੰਤਾ। ਚਿੰਤਾ ਕਾਹਦੀ ਸੀ? ਭਾਰਤੀ ਲੋਕਾਂ।